ਔਰ ਗੁਰ ਗ੍ਰੰਥ ਜਿਹੜੀ ਏ ਉਹ ਇਦੋਂ ਇਦੋਂ ਚੁੱਕ ਕੇ ਉਹਦੇ ਵਿੱਚ ਵੀ ਬਕਵਾਸ ਜਾਂ ਕੁਝ ਇਹਨਾਂ ਆਪਣੀ ਤਰਫੋਂ ਪਾਈ ਹੋਈ ਏ। ਨਮਾਜ਼ ਨਾ ਪੜ੍ਹੋ, ਤੁਹਾਡਾ ਦਿਲ ਨਹੀਂ ਸਾਫ਼। ਇਹ ਨਮਾਜ਼ ਫਰਜ਼ ਏ, ਦਿਲ ਸਾਫ਼ ਹੋਵੇ ਜਾਂ ਨਾ ਹੋਵੇ, ਨਮਾਜ਼ ਫਰਜ਼ ਏ, ਤੁਸਾਂ ਪੜ੍ਹਨੀ ਹੀ ਪੜ੍ਹਨੀ ਏ, ਹਰ ਹਾਲਤ 'ਚ ਪੜ੍ਹਨੀ ਏ। ਫਰਜ਼ ਨੂੰ ਤੁਸੀਂ ਢਿਲਾ ਨਹੀਂ ਸਕਦੇ। ਨਮਾਜ਼ ਪੜ੍ਹੋ ਤੇ ਤੁਹਾਡਾ ਦਿਲ ਵੀ ਸਾਫ਼ ਹੋ ਜਾਏਗਾ। ਨਮਾਜ਼ ਇਸੇ ਵਜ੍ਹਾ ਤੋਂ ਪੜ੍ਹੀ ਜਾਂਦੀ ਏ ਕਿ ਤੁਹਾਡਾ ਦਿਲ ਸਾਫ਼ ਹੋਵੇ। ਅਗਰ ਤੁਹਾਡਾ ਦਿਲ ਸਾਫ਼ ਨਹੀਂ ਏ ਤਾਂ ਨਮਾਜ਼ ਪੜ੍ਹੋ ਤਾਂ ਕਿ ਤੁਹਾਡਾ ਦਿਲ ਸਾਫ਼ ਹੋਵੇ। ਲੇਕਿਨ ਇਹ ਬੇਗੈਰਤ ਕਹਿੰਦਾ ਜੀ ਤੁਹਾਡਾ ਦਿਲ ਸਾਫ਼ ਨਹੀਂ ਤੇ ਨਮਾਜ਼ ਹੀ ਨਾ ਪੜ੍ਹੋ। ਫਿੱਟੇ ਮੂੰਹ ਤੁਹਾਡੇ। ਇਹਨਾਂ ਦਾ ਗੁਰੂ ਇਹ ਕੋਈ ਸਿਖਾਂਦਾ ਰਿਹਾ ਏ। ਔਰ ਇਹਨਾਂ ਦੀ ਜਿਹੜੀ ਦਸ ਗ੍ਰੰਥ ਏ, ਉਹਦੇ ਵਿੱਚ ਇਤਨੀ ਇਤਨੀ ਬਕਵਾਸ ਲਿਖੀ ਏ ਜਿਹਦਾ ਹਿਸਾਬ ਕੋਈ ਨਹੀਂ ਏ। ਖੁਦ ਇਹਨਾਂ ਦੀ ਜਿਹੜੀ ਮਾਈ ਭਾਗੋ ਏ, ਉਹ ਖੁਦ ਨੰਗੀ ਫਿਰਦੀ ਰਹੀ ਏ, ਲੁੱਕੋ ਲਾਹ ਕੇ ਫਿਰਦੀ ਰਹੀ ਏ, ਗੁਰੂ ਦੇ ਸਾਹਮਣੇ ਫਿਰਦੀ ਰਹੀ ਏ, ਇਤਨੀਆਂ ਫੌਜਾਂ ਦੇ ਸਾਹਮਣੇ ਉਹ ਕੱਪੜੇ ਲਾਹ ਕੇ ਫਿਰਦੀ ਰਹੀ ਏ। ਕੋਈ ਸ਼ਰਮ ਹਯਾ ਨਹੀਂ ਇਹਨਾਂ ਨੂੰ। ਤੇ ਇੱਥੇ ਆ ਕੇ ਸਿੱਖੀ ਦਾ ਪ੍ਰਚਾਰ ਕਰਨ ਡਏ ਹੁੰਦੇ ਨੇ, ਬੜੇ ਬਹਾਦਰ, ਬੜੇ ਇੱਜ਼ਤਦਾਰ ਬਣਨ, ਬੜੇ ਗੈਰਤਮੰਦ ਬਣਨ ਡਏ। ਦੁਰ ਫਿੱਟੇ ਮੂੰਹ ਤੁਹਾਡੇ ਤੇ। ਸਭ ਤੋਂ ਪਹਿਲਾਂ ਆਪਣੀ ਸਿੱਖੀ ਦਾ ਪ੍ਰਚਾਰ ਕਰਨਾ ਤੇ ਆਪਣੀ ਸਿੱਖੀ ਨੂੰ ਦਰੁਸਤ ਕਰੋ, ਮੁਸ਼ਕ ਦੂਰ ਕਰੋ। ਆਹ ਜਿਹੜਾ ਤੁਸੀਂ ਜੰਗਲ ਬਣਾਏ ਹੁੰਦੇ ਹੋ ਨਾ ਕਿ ਕਹਿੰਦੇ ਹੋ ਜੀ ਅਸੀਂ ਜਦੋਂ ਬੱਚਾ ਪੈਦਾ ਹੁੰਦਾ ਏ ਤੇ ਉਹ ਗੁਰੂ ਦਾ ਸਿੱਖ ਬਣਦਾ ਏ, ਉਹ ਸਿੱਖ ਨਹੀਂ ਗੁਰੂ ਦਾ ਬਣਦਾ, ਉਹ ਜੰਗਲੀ ਜਾਨਵਰ ਬਣਦਾ ਏ। ਤੁਸੀਂ ਜਾਨਵਰ ਹੋ। ਤੇ ਮਿਹਰਬਾਨੀ ਕਰਕੇ ਜਦੋਂ ਬੱਚਾ ਪੈਦਾ ਹੁੰਦਾ ਏ, ਉਹਦੀ ਸ਼ੇਵ ਸ਼ੂਵ ਕੀਤਾ ਕਰੋ ਤਾਂ ਕਿ ਉਹਨੂੰ ਹੋਸ਼ ਮੱਤ ਆਵੇ, ਉਹ ਦੁਨੀਆਦਾਰੀ ਨੂੰ ਸਮਝੇ ਔਰ ਪੜ੍ਹੇ। ਤੁਹਾਡੇ ਚ ਅਕਲ ਉਕਲ ਤੇ ਹੈ ਕੋਈ ਨਹੀਂ, ਤੁਸੀਂ ਐਸੀ ਕੋਈ ਜਾਹਿਲ ਕੌਮ, ਤੁਸੀਂ ਸਿੱਖ ਔਰ ਯਹੂਦੀ ਹੋ। ਉਹ ਤੇ ਮੈਂ ਵਾਜ਼ਿਹ ਤੌਰ ਤੇ ਅੱਗੇ ਵੀ ਕਹਿ ਚੁੱਕਿਆ ਔਰ ਦੁਬਾਰਾ ਕਹਿ ਦੇਣਾ, ਕੋਈ ਐਸੀ ਗੱਲ ਨਹੀਂ ਹੈ। ਤੇ ਜਿਹੜਾ ਬੱਚਾ ਪੈਦਾ ਹੁੰਦਾ ਏ, ਉਹਦੀ ਅਗਰ ਕੋਈ ਸ਼ੈ ਵੀ ਨਾ ਕੱਟੀਏ, ਉਹ ਸਿੱਖ ਨਹੀਂ ਬਣਦਾ, ਉਹ ਜਾਨਵਰ ਬਣਦਾ ਏ। ਤੇ ਤੁਸੀਂ ਜਾਨਵਰ ਹੋ, ਤੇ ਇਸ ਤੋਂ ਜਾਨਵਰੀ ਤੋਂ ਬਾਹਰ ਆਓ, ਦੁਨੀਆਦਾਰੀ ਹਕੀਕਤ ਦੀ ਦੁਨੀਆ ਵਿੱਚ ਬਾਹਰ ਆਓ।